KAIRE LIVE STAR ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਗਰਮੀ ਕਾਰਨ ਸੂਬੇ ਪੰਜਾਬ ਦੇ ਲੋਕ ਬੁਰੀ ਤਰ੍ਹਾਂ ਬੇਹਾਲ ਹਨ, ਜਿਸ ਦੇ ਨਤੀਜੇ ਵਜੋਂ ਪਾਣੀ ਦੀ ਕਮੀ ਕਾਰਨ ਕਿਸਾਨ ਤੇ ਆਮ ਜਨਜੀਵਨ ਬੁਰੀ ਤਰ੍ਹਾਂ ਪ੍ਰਭਾਵਿਤ ਹੈ। ਅੱਤ ਦੀ ਪੈ ਰਹੀ ਗਰਮੀ ਤੋਂ ਛੁਟਕਾਰਾ ਪਾਉਣ ਲਈ ਰੱਬ ਅੱਗੇ ਅਰਦਾਸਾਂ ਕੀਤੀਆਂ ਜਾ ਰਹੀਆਂ ਹਨ ਕਿ ਰੱਬਾ ਰੱਬਾ ਮੀਂਹ ਪਾ। ਪਰ ਸਾਵਣ ਦਾ ਮਹੀਨਾ ਬਿਨ ਬਰਸਾਤ ਤੋਂ ਜਾਂਦਾ ਦੇਖ ਬਲਾਕ ਸਹਿਣਾ ਅਧੀਨ ਆਉਂਦੇ ਪਿੰਡ ਕੈਰੇ ਦੀਆਂ ਔਰਤਾਂ ਵੱਲੋਂ ਪੰਜਾਬ ਦੇ ਪਿੰਡਾਂ ਵਿੱਚ ਮੀਂਹ ਪਵਾਉਣ ਦੀ ਆਸ ਵਿੱਚ ਅੱਜ ਇਕੱਠੇ ਹੋ ਕੇ ਇੰਦਰ ਦੇਵਤਾ ਨੂੰ ਖੁਸ਼ ਕਰਨ ਲਈ ਤੇ ਮੀਂਹ ਪਵਾਉਣ ਲਈ ਪਿੰਡ ਕੈਰੇ 'ਚ ਪੁਰਾਣੀ ਪਰੰਪਰਾ ਅਨੁਸਾਰ ਗੁੱਡੀ ਫੂਕੀ ਗਈ ਅਤੇ ਗੁਲਗੁਲੇ ਮੱਠੀਆਂ ਦੇ ਲੰਗਰ ਲਗਾਏ ਗਏ। ਬੇਸ਼ੱਕ ਮੌਨਸੂਨ ਨਾਲ ਗੁੱਡੀ ਪਟੋਲਿਆਂ ਦਾ ਕੋਈ ਸਬੰਧ ਨਹੀਂ, ਪਰ ਫਿਰ ਵੀ ਪਿੰਡ ਦੀਆਂ ਔਰਤਾਂ ਵੱਲੋਂ ਇੱਕ ਮੀਂਹ ਪਵਾਉਣ ਦੀ ਆਸ ਕਰਕੇ ਪੁਰਾਣੀ ਪਰੰਪਰਾ ਨੂੰ ਦੁਹਰਾਇਆ ਗਿਆ। ਇਸ ਮੌਕੇ ਹਰਜੀਤ ਸਿੰਘ ਢਿੱਲੋਂ, ਲਵਪ੍ਰੀਤ ਸਿੰਘ ਪੁਜਾਰੀ, ਅਮਰਜੀਤ ਕੌਰ, ਨਸੀਬ ਕੌਰ, ਕਰਨੈਲ ਕੌਰ ਪੰਧੋਲ, ਪਾਰੋ ਕੌਰ, ਕਰਮਜੀਤ ਕੌਰ, ਜਸਵਿੰਦਰ ਕੌਰ ਢਿੱਲੋਂ, ਰਾਜ ਕੌਰ, ਗੁੱਡੀ ਕੌਰ ਬੜੈਚ, ਸਰਬਜੀਤ ਕੌਰ ਬੜੈਚ, ਕਰਮਜੀਤ ਕੌਰ ਸਰਾਂ ਆਦਿ ਹਾਜ਼ਰ ਸਨ। ਬਰਨਾਲਾ ਤੋਂ ਪਰਮਜੀਤ ਸਿੰਘ ਕੈਰੇ ਦੀ ਰਿਪੋਰਟ, KAIRE LIVE STAR।
ਹੋ ਜਾਓ, ਹੋ ਜਾਓ।
ਪਾਣੀ ਪੂਣੀ।
ਮੀਂਹ ਪਵਾ ਦੀ ਨੀ ਮੈਂ ਤੈਨੂੰ, ਹੱਥ ਜੋੜਾਂ ਕੁੜੇ।
ਫਿਰਦੀਆਂ ਦੀ ਰੱਖ ਦੀਂ ਲਾਜ ਨਿਮਾਣੀਏ। ਹਾਏ ਹਾਏ, ਨੀ ਸਾਡੇ ਪੈਰਾਂ ਵਿੱਚ ਪੈ ਗਈਆਂ ਪੌੜੀਆਂ ਤੇ ਸਾਡੇ ਵੀਰ ਫਿਰਦੇ ਨੇ ਭੁੱਖੇ ਤਿਹਾਏ ਵੇ ਰੱਬਾ।
ਬਸ, ਬਸ ਕਰ, ਬਸ।
ਹਾਏ।
ਇਹ ਕਾਹਦੇ ਸੰਬੰਧ 'ਚ ਫੂਕੀ ਗਈ ਹੈ ਜੀ ਗੁੱਡੀ?
ਇਹ ਵੀਰ ਗੁੱਡੀ ਫੂਕੀ ਆ, ਸਾਡੇ ਪਿੰਡ ਵਿੱਚ ਮੀਂਹ ਨਹੀਂ ਪੈਂਦਾ।
ਵੀ ਸਾਡੇ ਝੋਨੇ ਸੁੱਕਦੇ ਨੇ, ਸਾਡੇ ਧੀਆਂ ਪੁੱਤ ਫਿਰਦੇ ਨੇ ਤੜਫਦੇ ਖੇਤਾਂ ਦੇ ਵਿੱਚ, ਹੈਂ? ਵੀ ਇੰਨੀ ਗਰਮੀ ਆ, ਜੇ ਕੋਈ ਇੱਥੇ ਡਿੱਗ ਪਿਆ, ਕੌਣ ਜ਼ਿੰਮੇਵਾਰ ਆ? ਵੀ ਰੱਬਾ ਤੂੰ ਹੀ ਆ।
ਠੀਕ, ਅੱਜ ਗੁੱਡੀ ਫੂਕੀ ਗਈ ਆ ਤੇ ਨਾਲ ਹੋਰ ਕੀ ਕੁਛ ਆ?
ਗੁਲਗੁਲੇ ਪਕਾਏ ਨੇ।
ਗੁਲਗੁਲੇ ਪਕਾਏ ਨੇ, ਠੀਕ ਆ। ਸਾਰੇ ਨਗਰ ਨੇ ਰਲ ਕੇ ਤੁਸੀਂ ਗੁਲਗੁਲੇ ਪਕਾਏ ਨੇ ਤੇ ਨਾਲ ਸਾਰੇ ਪਿੰਡ ਨੇ ਰਲ ਕੇ ਗੁੱਡੀ ਫੂਕੀ ਆ।
ਸਾਰੇ ਪਿੰਡ ਨੇ। ਭਾਈਆਂ ਨੇ ਵੀ ਹਿੱਸੇ ਪਾਏ ਨੇ।
ਸਭ ਨੇ।
ਭੈਣਾਂ ਨੇ ਤਾਂ ਪਾਉਣੇ ਹੀ ਪਾਉਣੇ ਨੇ ਹਿੱਸੇ।
ਠੀਕ ਹੈ।
ਅਸੀਂ ਤਾਂ ਭਾਈਆਂ ਨੂੰ ਚੱਕਣ ਵਾਲੀਆਂ ਸੀ, ਅਸੀਂ ਤਾਂ ਮੂਹਰੇ ਲੱਗਣ ਵਾਲੀਆਂ ਸੀ, ਸਾਰੇ ਨਗਰ
ਨੇ। ਰੱਬਾ ਸਾਡੀ ਹੁਣ ਤੂੰ ਸੁਣ ਲੈ ਅਰਜ਼।